ਆਹ ਵੇਖ ਲਓ ਜੀ, ਆਹ ਵੇਖਿਓ, ਆਹ ਵੇਖ ਲਓ ਰਾਣੇ ਗੁਰਜੀਤ ਦੀ ਕਰਤੂਤ ਵੇਖ ਲਓ। ਆਹ ਰਾਣੇ ਗੁਰਜੀਤ ਦੀ ਟੀਮ ਦੀ। ਆਹ ਲਓ ਜੀ, ਆਹ ਲਓ। ਹੈਲੋ ਹੈਲੋ ਹੈਲੋ, ਖਿਲਾਰ। ਬੰਦ ਕਰੀਂ, ਬੰਦ ਕਰੀਂ। ਵੀਰੇ, ਕਿੱਥੋਂ ਲੈ ਕੇ ਆਇਆ?
ਹਾਂਜੀ।
ਕਿੱਥੋਂ ਲੈ ਕੇ ਆਏ?
ਇੱਥੋਂ ਭਾਂਡੇ ਭਾਈ ਮਿਲ।
ਹੈਂ?
ਮਿੱਲ 'ਚ ਭਾਂਡੇ।
ਮਿੱਲ ਚੋਂ ਭਰਨ ਦਾ ਏ। ਪਿਛਲੇ ਬੰਨੇ ਕੀ ਬਣਦਾ? ਡਾਲਾ ਨਹੀਂ ਲੱਗਾ, ਇਹ ਗੰਦ ਜਿਹਾ ਕਿੱਥੇ ਖੜਨ ਦਾ ਏ?
ਇਹ ਮਿਲ ਵਾਲੇ
ਹੈਂ?
ਇੱਥੇ ਸੁੱਟਣ ਦੇ ਮਿੱਲ ਵਾਲਿਆਂ ਦੇ।
ਮਿੱਲ ਵਾਲਿਆਂ ਦੇ ਸੁੱਟਣ ਦਾ ਏ। ਇਹ ਆਹ ਵੇਖੋ ਜੀ, ਆਹ ਜਿਹੜਾ ਗੰਦ ਆ, ਇਹ ਸੁੱਟਣ ਕਿੱਥੇ ਦਾ ਆ? ਆਹ ਵੇਖੋ ਪਿਛਲੇ ਬੰਨੇ, ਆਹ ਸੜਕ ਦੇ ਉੱਤੇ ਉੱਤੇ ਸਾਰਾ। ਆਹ ਦੇਖੋ, ਆਹ ਜੇ ਫੈਕਟਰੀਆਂ ਦੇ ਹਾਲਾਤ, ਜਿਹੜੀਆਂ ਫੈਕਟਰੀਆਂ ਲੱਗਦੀਆਂ ਨੇ ਨਾ, ਉਹਨਾਂ ਦੇ ਆਹ ਹਾਲਾਤ ਨੇ। ਆਹ ਵੇਖੋ, ਆਹ ਲਓ ਜੀ, ਆਹ ਲਓ, ਆਹ ਲਓ ਜੀ, ਆਹ ਦੇਖ ਲਓ ਰਾਣੇ ਗੁਰਜੀਤ ਦਾ ਗੰਦ ਦੇਖ ਲਓ, ਗੰਦ। ਆਹ ਦੇਖੋ, ਆਹ ਲਓ, ਇਹ ਕਿੱਥੇ ਖਿਲਾਰਿਆ ਜਾ ਰਿਹਾ ਆ? ਵੇਖ ਲਓ, ਬਟਾਲਾ ਬਿਆਸ ਮੁੱਖ ਮਾਰਗ। ਤੇ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦਿਖਾਉਣ ਲੱਗਾ। ਆਹ ਵੇਖੋ ਗੱਡੀਆਂ ਦਾ ਗੰਦ। ਆਹ ਗੱਡੀਆਂ ਜਿਹੜੀਆਂ ਨੇ ਸੜਕ ਤੇ ਪਾਰਕ ਕੀਤੀਆਂ ਹੋਈਆਂ ਨੇ। ਆਹ ਦੇਖੋ, ਇਹ ਹੁਣ ਚੜ੍ਹ ਚੁੱਕੀ ਆ ਟਰਾਲੀ ਬਟਾਲਾ ਬਿਆਸ ਮੁੱਖ ਮਾਰਗ ਦੇ ਉੱਤੇ। ਆਹ ਲਓ ਜੀ, ਆਹ ਲਓ ਜੀ, ਆਹ ਦੇਖੋ, ਐਦਾਂ ਗੰਦ ਪਾਉਂਦੇ ਜੇ ਇਹ। ਜਿਹੜੇ ਬਾਹਲੇ ਲੋਕ ਇਹ ਕਹਿੰਦੇ ਨਾ ਵੀ ਇੰਡਸਟਰੀ ਦਾ ਵਿਰੋਧ ਕਰਦੇ ਆ, ਇੰਡਸਟਰੀ ਦਾ ਵਿਰੋਧ ਨਹੀਂ ਕਰਦੇ ਅਸੀਂ। ਇੰਡਸਟਰੀ ਦੀਆਂ ਆਹ ਜਿਹੜੀਆਂ ਕਰਤੂਤਾਂ ਨੇ, ਇਹਨਾਂ ਕਰਤੂਤਾਂ ਦਾ ਵਿਰੋਧ ਕਰਦੇ ਆ। ਆਹ ਦੇਖੋ, ਆਹ ਦੇਖੋ, ਤੇ ਇਹ ਗੰਦ ਵੇਖ ਲਓ, ਇਹ ਗੰਦ ਸੁੱਟਿਆ ਕਿੱਥੇ ਜਾ ਰਿਹਾ? ਬਟਾਲਾ ਬਿਆਸ ਮੁੱਖ ਮਾਰਗ ਦੇ ਉੱਤੇ। ਆਹ ਲਓ ਜੀ, ਇਹ ਕਰਤੂਤਾਂ ਨੇ ਰਾਣਾ ਗੁਰਜੀਤ ਦੀਆਂ, ਇਹ ਕਰਤੂਤਾਂ ਨੇ, ਇਹ ਰਾਣਾ ਗੁਰਜੀਤ ਦੀਆਂ ਕਰਤੂਤਾਂ ਨੇ ਬਟਾਲਾ ਬਿਆਸ ਮੁੱਖ ਮਾਰਗ ਦੇ ਉੱਤੇ।